3000 ਅਸਾਮੀਆਂ ਆਂਗਣਵਾੜੀ ਦੀਆਂ ਅਸੀਂ ਕ੍ਰੀਏਟ ਕਰਕੇ ਭਰਾਂਗੇ ਜੀ। ਕੰਮ ਮਿਲੂਗਾ, ਲੋਕਾਂ ਨੂੰ ਆਸਾਨੀ ਹੋਊਗੀ, ਲੋਕਾਂ ਨੂੰ ਸਹੂਲਤ ਮਿਲੂਗੀ। ਸੋ ਇਹੀ ਸਰਕਾਰਾਂ ਦਾ ਕੰਮ ਹੁੰਦਾ ਹੈ, ਟੈਕਸ ਰਾਹੀਂ ਪੈਸੇ ਲੈਣੇ ਹੈ, ਸਹੂਲਤਾਂ ਰਾਹੀਂ ਪੈਸੇ ਦੇਣੇ ਹੈ।
ਨਮਸਕਾਰ, ਮੇਰਾ ਨਾਮ ਸੁਰੇਖਾ ਦੇਵੀ, ਮੈਂ ਪਿੰਡ ਬਮਿਆਲ, ਡਿਸਟ੍ਰਿਕਟ ਪਠਾਨਕੋਟ ਦੀ ਰਹਿਣ ਵਾਲੀ ਹਾਂ। ਮੈਂ ਜਿਹੜੀ ਆ ਜੋਬ ਲਈ ਸਰਚ ਕਰਦੀ ਪਈ ਸੀ, ਇੰਨੇ ਨੂੰ ਮੈਨੂੰ ਪਤਾ ਲੱਗਾ ਕਿ Anganwadi Department ਦੇ ਵਿੱਚ ਜਿਹੜੀ ਆ ਉਹ ਭਰਤੀ ਨਿਕਲੀ ਹੋਈ ਸੀ। ਇਹਦੇ ਲਈ ਮੈਂ ਆਪਣਾ ਫਾਰਮ ਜਿਹੜਾ ਸੀ ਉਹ ਲਗਾਇਆ ਸੀ ਅਤੇ ਇਹਦੇ ਲਈ ਉਹਨਾਂ ਨੇ ਮੈਨੂੰ ਜਿਹੜੀ ਆ ਮੈਰਿਟ ਲਿਸਟ ਦੇ ਆਧਾਰ 'ਤੇ ਸਿਲੈਕਸ਼ਨ ਕੀਤੀ ਸੀ ਬਿਨਾਂ ਕਿਸੇ ਸਿਫਾਰਸ਼ ਦੇ। ਹੁਣ ਮੈਂ ਬਮਿਆਲ ਸੈਂਟਰ ਦੇ ਵਿੱਚ ਜਿਹੜੀ ਆ ਉਹ ਕੰਮ ਕਰ ਰਹੀ ਹਾਂ ਔਰ ਬਹੁਤ ਵਧੀਆ ਤਰੀਕੇ ਨਾਲ ਕਰ ਰਹੀ ਹਾਂ। ਮੈਂ ਇਸ ਨੌਕਰੀ ਲਈ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਡੇ ਵਰਗੇ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ।
ਨਮਸਕਾਰ, ਮੇਰਾ ਨਾਮ ਸਵੀਟੀ ਦੇਵੀ ਹੈ ਅਤੇ ਮੈਂ ਪਿੰਡ ਕੋਟਲੀ ਦੀ ਰਹਿਣ ਵਾਲੀ ਹਾਂ। ਪਿਛਲੇ ਸਾਲ ਹੀ Anganwadi Department ਵਿੱਚ ਵੈਕੈਂਸੀਜ਼ ਆਈਆਂ, ਮੈਂ ਉਹਦੇ ਲਈ ਅਪਲਾਈ ਕੀਤਾ। ਅਪਲਾਈ ਕਰਨ ਤੋਂ ਬਾਅਦ ਮੈਰਿਟ ਦੇ ਆਧਾਰ 'ਤੇ ਮੇਰਾ ਨਾਮ ਸਿਲੈਕਟ ਕਰ ਲਿਆ ਗਿਆ ਅਤੇ ਮੈਨੂੰ ਇੰਟਰਵਿਊ ਲਈ ਕਾਲ ਆਈ। ਇੰਟਰਵਿਊ ਦੇਣ ਤੋਂ ਬਾਅਦ ਮੈਨੂੰ ਇੰਟਰਵਿਊ ਪਾਸ ਹੋ ਗਿਆ ਅਤੇ ਪਾਸ ਹੋਣ ਤੋਂ ਬਾਅਦ ਮੈਨੂੰ ਆਂਗਣਵਾੜੀ ਵਿੱਚ ਸਿਲੈਕਟ ਕਰ ਲਿਆ ਗਿਆ, ਜੁਆਇਨਿੰਗ ਲੈਟਰ ਦੇ ਦਿੱਤਾ ਗਿਆ। ਇਸ ਟਾਈਮ ਮੈਂ ਆਂਗਣਵਾੜੀ ਪਿੰਡ ਕੋਟਲੀ ਜਵਾਹਰ ਵਿੱਚ ਸਰਵਿਸ ਕਰ ਰਹੀ ਹਾਂ। ਮੈਂ ਮਾਣਯੋਗ ਭਗਵੰਤ ਮਾਨ ਜੀ ਦਾ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਮੈਨੂੰ ਇਹ ਨੌਕਰੀ ਲਈ ਕਾਬਿਲ ਸਮਝਿਆ।